ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਬੜੇ ਛੋਟੇ ਪੱਧਰ ਤੇ ਚੱਲਦੀ ਹੈ, ਪਰ ਇਸ ਨੂੰ ਮੀਡੀਆ ਵੱਲੋਂ ਹੋਰ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ। ਬਾਦਲ ਨੇ ਕਿਹਾ ਕਿ ਮੀਡੀਆ ਦਾ ਫਰਜ਼ ਬਣਦਾ ਹੈ ਕਿ ਉਹ ਪੰਜਾਬ ਨੂੰ ਨਸ਼ਾ ਤਸਕਰੀ ਦੇ ਮਾਮਲੇ 'ਚ ਬਦਨਾਮ ਨਾ ਕਰੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਵਿੱਚ ਜਿਸ ਕਦਰ ਨਸ਼ੇ ਦੀ ਬਰਾਮਦਗੀ ਜਾਂ ਸਮੀਖਿਆ ਨੂੰ ਮੀਡੀਆ ਪੇਸ਼ ਕਰ ਰਹੀ ਹੈ, ਉਨੀ ਵੱਡੀ ਸਮੱਸਿਆ ਇਹ ਹੈ ਨਹੀਂ।
ਐ ਨਾ ਸੋਚਿਆ ਜਾਏ ਕਿ ਪੰਜਾਬ ਸਾਰੇ ਡਰੱਗ ਐਡਿਕਟ ਹੈ।
ਕਮਲ ਸ਼ਰਮਾ
Small small percentage, small percentage of people, small small, ਇੱਕ minute, small percentage of people are are, are drug addict, small percentage. ਮੈਂ ਮੀਡੀਆ ਨੂੰ ਅਪੀਲ ਕਰਨਾ, ਪੰਜਾਬ ਨੂੰ ਨਾ ਬਦਨਾਮ ਕਰੋ।
ਸੋਸ਼ਲ ਮੀਡੀਆ 'ਚ ਵੀ ਆਈ ਹੈ ਇਹ ਗੱਲ।
ਭਾਵੇਂ ਸੋਸ਼ਲ ਮੀਡੀਆ, ਭਾਵੇਂ ਪ੍ਰਿੰਟ ਮੀਡੀਆ, ਭਾਵੇਂ ਇਲੈਕਟ੍ਰੋਨਿਕ ਮੀਡੀਆ, ਪੰਜਾਬ ਆਪਣਾ ਸੂਬਾ ਹੈ, ਆਪਣਾ ਪੰਜਾਬ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ। ਪੰਜਾਬ 'ਚ ਇੰਨੀ ਪ੍ਰੋਬਲਮ ਨਹੀਂ ਹੈ ਜਿੰਨੀ ਆਪਾਂ ਰੋਜ਼ ਅਖਬਾਰਾਂ 'ਚ ਇੱਕ ਇੱਕ ਪੇਜ ਲਾ ਕੇ ਕਰ ਰਹੇ ਹਾਂ। ਜਿਹੜੇ ਜਿਹੜੇ ਲੋਕ ਕਰ ਰਹੇ ਆ, ਜਿਹੜੇ ਅਖਬਾਰ, I think they doing disservice to the state of Punjab.